ਚ ਇਹ ਆਪਾਂ ਘੋੜੀ ਫਾਈਨਲ ਤੇ ਫਾਈਨਲ ਨੱਬੇ ਹਜ਼ਾਰ ਦੀ ਦਵਾਂਗੇ ਆਪਾਂ, ਇੰਨੇ ਚ ਆਪਾਂ ਨੂੰ ਆਈ ਹੈ।
ਅੱਛਾ ਠੀਕ ਆ ਬਾਈ।
ਇਹ ਖਲੀ ਦੀ ਦਾਰਾਪੁਰ ਵਾਲੇ ਦੀ ਠੀਕ ਆ ਬਾਈ, ਚੌਂਹਠ ਇੰਚ ਦੀ ਘੋੜੀ ਆ ਬਾਈ ਇਹ।
ਜੀ। ਠੀਕ ਆ ਬਾਈ।
ਹੁਣ ਮੌਕੇ ਦੀ ਖਾਲੀ ਆ, ਮਹੀਨਾ ਕੁ ਕੋਈ ਹੋ ਗਿਆ ਹੋਊ ਸੂਈ ਨੂੰ ਇਹਨੂੰ।
ਠੀਕ ਆ ਬਾਈ।
ਠੀਕ ਹੈ ਜੀ। ਮਗਰ ਇਹਦੇ ਦੁੱਲੇ ਦੀ ਪੰਜ ਕਲਿਆਣ ਵਛੇਰੀ ਆ ਵੀਰੇ। ਫਾਰਮਾਂ ਵਾਲੇ ਵੱਡਿਆਂ ਵਾਲੇ ਬਾਈ, ਉਹ ਕਿਹੜਾ ਵੀ ਉਹਨਾਂ ਕੋਲੇ ਕਿਹੜਾ ਮਸ਼ੀਨ ਆ ਵੀ ਕੋਈ ਜਾਂ ਗਿੱਦੜ ਸਿੰਗੀ ਵੀ ਉਹ ਆਪ ਤਿਆਰ ਕਰਦੇ ਆ। ਲੈ ਕੇ ਤਾਂ ਉਹਨਾਂ ਨੇ ਵੀ ਆਈ ਹੋਣੀਆਂ, ਇੰਨੀਆਂ ਕਿੰਨੀਆਂ ਕਿ ਘਰੋਂ ਤਿਆਰ ਕਰੀ ਜਾਵੇ ਤਾਂ ਫਿਰ ਉਹੀ ਆ ਜਾਂਦੀ ਨਾ ਬਾਈ। ਜਾਨਵਰ ਪਹਿਲਾਂ ਜਾਨਵਰ ਦੇਖੋ ਬਾਈ।
ਠੀਕ ਹੈ ਬਾਈ।
ਠੀਕ ਆ, ਫਿਰ ਉਦੋਂ ਬਾਅਦ ਲਾਈਨ ਦਾ ਮਤਲਬ ਪੁੱਛਣ ਦਾ ਇਹ ਹੁੰਦਾ ਵੀ ਮੰਨ ਕੇ ਚੱਲ ਵੀ ਕਿਤੇ ਉਹਦੇ ਪਿਓ ਤੋਂ ਹੀ ਨਾ ਮਿਲਾ ਲੈ। ਜੇ ਲੋਕ ਕਹਿਣ ਨਾ ਵੀ ਜਾਨਵਰ ਵੇਖ ਕੇ ਜਾਨਵਰ ਲੈਣਾ, ਠੀਕ ਆ, ਵੀ ਲਾਈਨ ਨਾਲ ਸਾਨੂੰ ਨਹੀਂ ਮਤਲਬ ਵੀ ਹਾਂ ਕੁਆਲਿਟੀ ਹੈਗੀ ਆ ਇਹਦੇ ਵਿੱਚ, ਚੱਲ ਜੇ ਲਾਈਨ ਨਹੀਂ ਵੀ ਪਤਾ।
ਹਾਂ,
ਹੁਣ ਇਹੀ ਘੋੜੀ ਆ ਮੰਨ ਕੇ ਚੱਲ, ਘੋੜੀ ਤਾਂ ਇਹੀ ਆ ਨਾ।
ਹਾਂ,
ਇਹ ਦਿਲਬਾਗ ਦੀ ਹੁੰਦੀ ਪੈਂਤੀ ਲੱਖ ਦੀ ਸੀ। ਜਿਹਨੇ ਘੋੜਾ ਗਾਂਹ ਪਾਲਣਾ, ਰਾਈਡਿੰਗ ਨੂੰ ਵੀ ਬਹੁਤ ਚੰਗਾ ਰਹੂਗਾ, ਪਿੱਛੇ ਬਲੱਡ ਲਾਈਨ ਬਹੁਤ ਚੰਗੀ ਆ, ਬਰੀਡਿੰਗ ਨੂੰ ਵੀ ਵਧੀਆ ਕੰਮ ਕਰੂਗਾ ਜੀ। ਰੇਟ ਬਹੁਤ ਨਾਰਮਲ ਆ ਜੀ।
ਅੱਛਾ।
ਰੇਟ ਤਾਂ ਇੰਨਾ ਕੀ ਆ ਜਿੰਨੀ ਕੁ ਘੋੜੇ ਦੀ ਫੀਸ ਹੁੰਦੀ ਆ ਜੀ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮਿੱਤਰੋ, ਅੱਜ ਪਹੁੰਚੇ ਹੋਏ ਆਪਾਂ ਨੰਬਰਦਾਰ ਸਟੱਡ ਫਾਰਮ ਤੇ। ਕੁਝ ਸਮਾਂ ਪਹਿਲਾਂ ਵੀਡੀਓ ਕੀਤੀ ਸੀ ਆਪਾਂ ਨੇ, ਆਪਾਂ ਤੁਹਾਨੂੰ ਘੋੜਾ ਦਿਖਾਇਆ ਸੀ ਵਿਸ਼ਵ ਰਤਨ ਕਾਂਟਾ, ਕਾਲੇ ਕਾਂਟੇ ਦਾ ਪੁੱਤ, ਬਹੁਤ ਹੀ ਚੰਗਾ ਘੋੜਾ। ਸੋ ਬਾਈ ਕੋਲ ਸਟੱਡ ਸਰਵਿਸ ਵਾਸਤੇ ਵੀ ਓਪਨ ਆ ਤੇ ਆਪਾਂ ਨੇ ਹੋਰ ਵੀ ਬਹੁਤ ਚੰਗੇ ਜਾਨਵਰ ਦਿਖਾਏ ਸੀ। ਸੋ ਅੱਜ ਫੇਰ ਆਪਾਂ ਇਸ ਵੀਡੀਓ 'ਚ ਤੁਹਾਨੂੰ ਛੇ ਜਾਨਵਰ ਦਿਖਾਉਣੇ ਆ ਤੇ ਛੇ ਦੇ ਛੇ ਜਾਨਵਰ ਫੋਰ ਸੇਲ ਆ। ਇਹਨਾਂ ਦੀ ਪ੍ਰੋਪਰ ਤੁਹਾਨੂੰ ਡਿਟੇਲ ਵੀ ਦੇਵਾਂਗੇ। ਬਾਕੀ ਬਾਈ ਤੋਂ ਪੁੱਛਾਂਗੇ ਜਿਹੜੀ ਪਿਛਲੀ ਵੀਡੀਓ ਆਪਾਂ ਨੇ ਕੀਤੀ ਬਾਈ ਨੂੰ ਕਿਵੇਂ ਦਾ ਲੱਗਿਆ, ਕਿਵੇਂ ਦਾ ਰਿਸਪੌਂਸ ਰਿਹਾ। ਬਾਈ ਜੱਸੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਈ ਅੱਜ ਆਪਾਂ ਇਸ ਵੀਡੀਓ 'ਚ ਛੇ ਜਾਨਵਰ ਦਿਖਾਉਣੇ ਜੀ ਆਪਾਂ।
ਬਿਲਕੁਲ ਬਾਈ ਜੀ।
ਛੇ ਛੇਆਂ ਚੋਂ ਇੱਕ ਵਛੇਰਾ ਮਾਰਵਾੜੀ, ਤੇ ਇੱਕ ਸਿੰਧੀ ਘੋੜੀ ਆ ਜੀ।
ਹਾਂਜੀ, ਸਿੰਧੀ ਘੋੜੀ ਵੀ ਹੈਗੀ ਵੀਰੇ।
ਤੇ ਚਾਰ ਘੋੜੀਆਂ ਨੇ ਆਪਣੀਆਂ।
ਚਾਰ ਘੋੜੀਆਂ ਬਾਈ ਜੀ।
ਠੀਕ ਆ ਬਾਈ, ਤੇ ਇਹਨਾਂ ਦੀ ਡਿਟੇਲ ਆਪਾਂ ਜ਼ਰੂਰ ਸਾਂਝੀ ਕਰੀਏ।
ਹਾਂਜੀ,
ਸਭ ਤੋਂ ਪਹਿਲਾਂ ਜਿਹੜਾ ਪਹਿਲੇ ਨੰਬਰ ਤੇ ਆਪਾਂ ਨੇ ਵਛੇਰਾ ਦਿਖਾਇਆ ਮਾਰਵਾੜੀ ਬਾਈ, ਕਾਲੇ ਰੰਗ ਦਾ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ ਬਾਈ, ਹਾਂਜੀ ਹਾਂਜੀ। ਇਹ ਵੀਰੇ ਸ਼ਾਨੇ ਹਿੰਦ ਦਾ ਵਛੇਰਾ ਜੀ।
ਜੀ।
ਜਿਹੜਾ ਮੰਨੂ ਸ਼ਰਮੇ ਉਹਨਾਂ ਕੋਲੇ ਬਾਈ ਉਹਨਾਂ ਕੋਲੇ ਘੋੜਾ ਸ਼ਾਨੇ ਹਿੰਦ, ਉਹਦਾ ਇਹ ਬੱਚਾ ਜੀ।
ਹਾਂਜੀ, ਜੀ।
ਤੇ ਜਿਹੜੀ ਇਹਦੀ ਉਮਰ ਆ, ਜੇ ਉਮਰ ਦੀ ਗੱਲ ਕਰੀਏ ਤਾਂ ਲਗਭਗ ਮੈਨੂੰ ਲੱਗਦਾ ਗਿਆਰਾਂ ਕੁ ਮਹੀਨੇ ਉਮਰ ਹੋਊਗੀ।
ਹਾਂਜੀ, ਠੀਕ ਹੈ ਬਾਈ।
ਗਿਆਰਾਂ ਨਹੀਂ ਸਾਢੇ ਗਿਆਰਾਂ ਬਸ ਇੱਥੇ ਕੁ ਹੋਊਗੀ ਜੀ, ਸਾਲੋਂ ਅੰਦਰ ਆ।
ਜੀ।
ਤੇ ਕੱਦ ਇਹ ਸੱਠ ਪਲੱਸ ਹੋ ਗਿਆ ਜੀ।
ਠੀਕ ਹੈ ਵੀਰੇ।
ਲਗਭਗ।
ਠੀਕ ਹੈ ਜੀ।
ਹਾਂਜੀ। ਤੇ ਜਿਹੜੀ ਇਹਦੀ ਮਾਂ ਵੀਰੇ ਉਹ ਹੈਗੀ ਨਾਇਰਾ ਘੋੜੀ, ਬਹੁਤ ਪੁਰਾਣੀ ਆ, ਆਪਣੇ ਸਿੱਧੂ ਸਾਹਿਬ ਕੋਲੇ ਆ ਮੁਕਤਸਰ, ਉਹ ਸਾਰਿਆਂ ਨੂੰ ਪਤਾ।
ਜੀ।
ਇਹਦੇ ਭੈਣ ਭਾਈ ਆ ਗਏ, ਕਾਟੋ ਵੱਡੀ, ਛੋਟੀ ਕਾਟੋ ਆ ਗਈ ਜੀ।
ਠੀਕ ਹੈ।
ਇੱਕ ਇਹਦਾ ਭਰਾ ਉਹ ਸ਼ੋਅ ਵੀ ਜਿੱਤਿਆ ਜੀ।
ਅੱਛਾ ਜੀ।
ਤੇ ਬਾਜ ਘੋੜਾ ਆ ਗਿਆ ਜੀ ਵੱਡਾ, ਜਿਹੜਾ ਉਹ ਰੇਸਾਂ ਜਿੱਤਦਾ ਰਿਹਾ ਪੰਜਾਹ ਕਿਲੋਮੀਟਰ ਵਾਲੀ ਵੀ ਉਹ ਜਿੱਤਿਆ।
ਜੀ,
ਤੇ ਉਸ ਖਾਨਦਾਨ ਚੋਂ ਆ ਜੀ ਬਸ਼ੇਰਾ, ਮਤਲਬ ਸਤਾਹਠ ਅਠਾਹਠ ਇੰਚ ਦਾ ਬਸ਼ੇਰਾ ਬਣਨਾ ਚਾਹੀਦਾ ਜਿਵੇਂ ਇਹ ਹੁਣ ਤਿਆਰੀ 'ਚ ਆ, ਮਤਲਬ ਕਰ ਰਿਹਾ ਕੱਦ ਹਨਾ।
ਅੱਛਾ।
ਤੇ ਆਪਾਂ ਫਿਰ ਲਿਆ ਸੀ ਬਾਈ ਹੁਣਾਂ ਤੋਂ।
ਸਮਾਂ ਥੋੜ੍ਹਾ ਹੀ ਹੋਇਆ ਆਪਣੇ ਕੋਲ ਆਏ ਨੂੰ?
ਇਹ ਬਸ ਪੰਦਰਾਂ ਕੁ ਦਿਨ ਹੋਏ ਹੋਣਗੇ।
ਅੱਛਾ ਅੱਛਾ ਬਾਈ।
ਹਾਂਜੀ, ਤੇ ਇਹ ਬਸ ਵੀ ਆਈ ਚੰਗਾ ਲੱਗਾ ਲੈ ਲਿਆ ਜੀ, ਵੇਚ ਲਾਂਗੇ, ਦੋ ਪੈਸੇ ਛੱਡ ਜੂਗਾ ਜੀ।
ਠੀਕ ਠੀਕ ਆ ਬਾਈ। ਠੀਕ ਠੀਕ ਆ ਵੀਰੇ।
ਜਿਹਨੇ ਘੋੜਾ ਗਾਂਹ ਪਾਲਣਾ, ਰਾਈਡਿੰਗ ਨੂੰ ਵੀ ਬਹੁਤ ਚੰਗਾ ਰਹੂਗਾ, ਪਿੱਛੇ ਬਲੱਡ ਲਾਈਨ ਬਹੁਤ ਚੰਗੀ ਆ, ਬਰੀਡਿੰਗ ਨੂੰ ਵੀ ਵਧੀਆ ਕੰਮ ਕਰੂਗਾ ਜੀ। ਰੇਟ ਬਹੁਤ ਨੋਰਮਲ ਆ ਜੀ, ਰੇਟ ਤਾਂ ਇੰਨਾ ਕੀ ਆ ਜਿੰਨੀ ਕੁ ਘੋੜੇ ਦੀ ਫੀਸ ਹੁੰਦੀ ਆ ਜੀ, ਬੜਾ ਨੋਰਮਲ ਰੇਟ ਤੇ ਆਪਾਂ ਨੂੰ ਵੀ ਬੜਾ ਭਾਅ ਨਾਲ ਲਿਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਬਾਈ।
ਹਾਂਜੀ, ਆਪਾਂ ਵੀ ਬਛੇਰਾ ਬਾਈ ਡੇਢ ਲੱਖ ਦਾ ਲਿਆ ਇਹ, ਮੈਂ ਸਿੱਧਾ ਹੀ ਦੱਸ ਦਿੰਦਾ ਤੈਨੂੰ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਹਾਂ ਹਾਂ ਠੀਕ ਹੈ ਬਾਈ।
ਬਸ ਥੋੜ੍ਹਾ ਬਹੁਤਾ ਪ੍ਰੋਫਿਟ ਆਪਾਂ ਲੈ ਕੇ ਦੇ ਦਾਂਗੇ ਹੈ ਨਾ ਜਿਵੇਂ।
ਠੀਕ ਹੈ ਬਾਈ, ਦੇ ਦਾਂਗੇ ਜੀ।
ਹਾਂਜੀ ਬਾਈ।
ਠੀਕ ਆ ਬਾਈ। ਤੇ ਇਹਦਾ ਮਾਰਕਾ ਤਾਂ ਮੈਂ ਸਿਰਫ ਮੱਥੇ ਫੁੱਲ ਆ ਵੀਰੇ।
ਮੱਥੇ ਫੁੱਲ ਆ ਬਾਈ ਇਹਦੇ। ਹਾਂਜੀ ਬਾਈ, ਹੋ ਸਕਦਾ ਸ਼ਾਇਦ ਮਾੜਾ ਮੋਟਾ ਪੈਰ ਚਿੱਟਾ ਹੋਵੇ ਪਿਛਲਾ।
ਠੀਕ ਆ ਬਾਈ।
ਹਾਂਜੀ ਹਾਂਜੀ ਬਾਈ।
ਅੱਛਾ ਅੱਛਾ ਜੀ। ਤੇ ਦੂਜੇ ਨੰਬਰ ਦੇ ਉੱਪਰ ਆਪਾਂ ਨੇ ਕਮੈਤ ਘੋੜੀ ਦਿਖਾਈ ਸੀ ਮੱਥੇ ਫੁੱਲ ਦੀ।
ਹਾਂ, ਬਿਆਨ ਤੋਂ ਘੋੜੀ ਬਹੁਤ ਸੋਹਣੀ ਆ, ਬਹੁਤ ਬਰੀਕੀ ਚ ਆ ਘੋੜੀ ਉਹ, ਮਤਲਬ ਚੰਗੇ ਚੰਗੇ ਫਾਰਮਾਂ 'ਚ ਉਹੋ ਜਿਹੀਆਂ ਘੋੜੀਆਂ ਦੀ ਬਹੁਤ ਮਤਲਬ ਡਿਮਾਂਡ ਆ।
ਹਾਂਜੀ ਜੀ ਬਾਈ।
ਹਾਂ, ਬਹੁਤ ਘੋੜੀਆਂ ਦੀ ਉਹੋ ਜਿਹੀ ਡਿਮਾਂਡ ਆ। ਤੇ ਉਹ ਕੱਦ ਉਹਦਾ ਬਾਹਠ ਇੰਚ ਹੋਊਗਾ ਬਾਈ।
ਠੀਕ ਹੈ ਵੀਰੇ।
ਹਾਂਜੀ ਬਿਲਕੁਲ। ਤੇ ਮੱਥੇ ਫੁੱਲ ਦੀ ਘੋੜੀ ਬਰੀਕੀ ਬੜੀ ਲੱਗੀ, ਘੜ ਘੜ ਕੇ ਬਣਾਈ ਵੀ ਆ। ਆਪ ਹੈਗੀ ਦਾਮੂ ਘੋੜੇ ਦੀ, ਉਹ ਰਤਨਾਕਰ ਲੈਣ ਦਾ ਸੀ ਘੋੜਾ, ਮਹਾਰਾਸ਼ਟਰਾ ਤੋਂ ਘੋੜੀ ਲਈ ਹੈ ਜੀ ਆਪਾਂ ਇਹ।
ਦਾ ਅੱਛਾ ਜੀ। ਤੇ ਰਤਨਾਕਰ ਦੀ ਪੋਤੀ ਹੈਗੀ ਬਾਈ ਇਹ।
ਹਾਂਜੀ ਬਾਈ, ਰਤਨਾਕਰ ਦੀ ਪੋਤਰੀ ਹੈਗੀ ਜੀ।
ਇਹ ਖਾਲੀ ਹੈ ਜਾਂ ਗੱਭਣਾ ਬਾਈ ਹੁਣ?
ਇਹ ਵੀਰੇ ਖਾਲੀ ਆ, ਇਹ ਹੁਣ ਹੀਟ 'ਚ ਆ ਬਸ ਆ ਵੀ ਅੱਜ ਤੇਰੇ ਸਾਹਮਣੇ ਤੈਨੂੰ ਪਤਾ ਹੀ ਆ।
ਠੀਕ ਹੈ। ਹਾਂਜੀ ਹਾਂਜੀ।
ਤੇ ਇਹਨੂੰ ਦੇਖਦੇ ਆ ਫਿਰ ਚੈੱਕ ਚੁੱਕ ਕਰਾ ਕੇ ਮਿਲਾਉਂਦੇ ਆ ਇਹਨੂੰ।
ਅੱਛਾ ਜੀ ਬਾਈ।
ਹਾਂਜੀ,
ਠੀਕ ਆ ਬਾਈ। ਉਮਰ ਦੀ ਕਿੰਨੀ ਕੁ ਆ ਬਾਈ ਇਹ?
ਉਮਰ ਕੋਈ ਸਾਢੇ ਕੁ ਚਾਰ ਸਾਲ ਪੰਜ ਸਾਲ ਹੋਊਗੀ, ਇੱਕ ਸੂਆ ਦਿੱਤਾ ਅੱਗੇ ਜੀ।
ਅੱਛਾ, ਪਹਿਲਾਂ ਇੱਕ ਵਾਰ ਸੂਈ ਆ ਇਹ।
ਹਾਂਜੀ ਬਾਈ ਜੀ।
ਤੇ ਸਵਾਰੀ ਸਵੂਰੀ ਦੀ ਬਾਈ ਕਿਵੇਂ ਆ ਜੀ?
ਸਵਾਰੀ ਦੀ ਠੀਕ ਆ ਬਾਈ, ਆਪਾਂ ਤਾਂ ਨਹੀਂ ਬੈਠ ਜਾਂਦਾ ਇੰਨੀਆਂ ਘੋੜੀਆਂ ਤੇ ਹਨਾ, ਤੇ ਪਰ ਠੀਕ ਆ, ਪਾਸ ਆ ਸਵਾਰੀ ਦੀ ਤਾਂ।
ਠੀਕ ਆ ਬਾਈ। ਚਲੋ ਜਿਵੇਂ ਤੁਹਾਡਾ ਵਪਾਰ ਦਾ ਕੰਮ ਆ ਬਾਈ ਹਨਾ, ਆਪਣਾ ਮੇਰਾ ਕੰਮ ਆ ਵੀ ਹਰ ਇੱਕ ਚੀਜ਼ ਸਪਸ਼ਟ ਕਰਨੀ ਦਰਸ਼ਕਾਂ ਨੂੰ।
ਹਾਂਜੀ ਬਾਈ। ਬਿਲ ਨਹੀਂ ਬਿਲਕੁਲ ਚਾਹੀਦਾ ਬਾਈ।
ਤੇ ਬਾਲ ਭੌਰੀ ਦੀ ਕਿਵੇਂ ਆ ਜਾਂ ਕਿਵੇਂ ਤੁਸੀਂ ਬਾਲ ਭੌਰੀ ਨੂੰ ਮੰਨਦੇ ਹੋ ਤੁਸੀਂ?
ਵਾਲ ਭੌਰੀਆਂ ਦੇ ਲਗਭਗ ਦੇਖੋ ਮੈਂ ਨਹੀਂ ਵਿਚਾਰ ਕਰਦਾ, ਪਰ ਲੋਕਾਂ ਦੀ ਡਿਮਾਂਡ ਤੇ ਵਾਲ ਭੌਰੀਆਂ ਦਾ ਜਾਨਵਰ ਕਲੀਅਰ ਲੈ ਕੇ ਆਈਦਾ।
ਜੀ ਬਾਈ। ਹੂੰ ਹੂੰ। ਠੀਕ ਆ ਬਾਈ।
ਹਾਂ, ਮਤਲਬ ਉਹ ਚਾਹੇ ਆਪਣੇ ਘਰੇ ਵੀ ਖੜ੍ਹ ਜੇ, ਕੱਲ੍ਹ ਨੂੰ ਵੇਚਣਾ ਪੈ ਜੇ। ਪਹਿਲੀ ਗੱਲ ਤਾਂ ਕਦੇ ਹੋਇਆ ਹੀ ਨਹੀਂ ਕੋਈ ਭੌਰੀ ਕਿਸੇ ਦੀ, ਮੈਨੂੰ ਤਾਂ ਨਹੀਂ ਲੱਗਦਾ ਵਿਰਲੇ ਦੀ ਕਿਸੇ ਦੀ ਕੋਈ ਗਲਤ ਹੋਊਗੀ, ਪਰ ਨਹੀਂ ਮੈਂ ਵਿਚਾਰ ਨਹੀਂ ਕਰਦਾ ਗਾ, ਪਰ ਘੋੜੀਆਂ ਸਾਰੀਆਂ ਸਾਫ਼ ਆ ਭੌਰੀਆਂ ਦੀਆਂ।
ਹੂੰ ਹੂੰ ਹੂੰ। ਕਿਸੇ ਦੀ ਉਹ ਹਾਂ ਹਾਂ ਚੀਜ਼ ਚੰਗੀ ਹੁੰਦੀ ਆ ਨਾ, ਉਹ ਤਾਂ ਕੋਈ ਦੇਖਦਾ ਵੀ ਨਹੀਂ ਬਾਈ।
ਬਿਲਕੁਲ ਬਿਲਕੁਲ ਬਾਈ।
ਹੂੰ। ਤੇ ਤੀਜੇ ਨੰਬਰ ਦੇ ਉੱਪਰ ਆਪਾਂ ਕਾਲੀ ਘੋੜੀ ਦਿਖਾਈ ਸੀ ਬਾਈ।
ਹਾਂਜੀ ਵੀਰੇ, ਉਹ ਘੋੜੀ ਹੈਗੀ ਆ ਜੀ ਆਪਣਾ ਜਿਹੜਾ ਘੋੜਾ ਕਲਿਆਣ ਕੇਲਵਾਂ ਵਾਲਾ, ਉਹਦੀ ਆ ਬਾਈ।
ਅੱਛਾ ਜੀ। ਜੀ
ਮਾਂ ਉਹਦੀ ਹਰਿੰਦਰ ਢਿੱਲੋਂ ਕੋਲੇ ਆ, ਜਿਹੜੀ ਉਹ ਘੋੜੀ ਆਪਣੀ ਗੁੱਲਬਦਨ ਆ, ਮਤਲਬ ਪਥੇੜੀ ਲੈਣ ਚੋਂ ਆ ਸ਼ਾਇਦ ਉਹ ਘੋੜੀ, ਉਹਦੀ ਧੀ ਆ ਬਾਈ।
ਜੀ।
ਕੱਦ ਹੋਊ ਉਹਦਾ ਬਾਈ ਫੱਟੀ ਵਾਲਾ ਜਿਵੇਂ ਸਾਢੇ ਕੁ ਇਕਾਹਠ ਤੋਂ ਬਾਹਰ ਹੋਊਗੀ ਉਹ, ਬਾਹਠ ਇੰਚ ਹੋਈ ਆ ਘੋੜੀ।
ਠੀਕ ਹੈ ਬਾਈ।
ਤੇ ਬਾਈ ਨੀਟੇ ਕੋਲੇ ਆਕਾਸ਼ ਘੋੜਾ ਦੇਵ ਦਾ, ਉਹ ਤੋਂ ਅੱਠਾਂ ਮਹੀਨਿਆਂ ਦੀ ਬਾਈ ਗੱਭਣ ਆ ਘੋੜੀ, ਪਹਿਲਾ ਸੂਆ ਦੇਣਾ, ਬਹੁਤ ਚੰਗੀ ਘੋੜੀ ਆ ਬਾਈ।
ਦੇਵ ਦਾ ਜੀ। ਹਾਂਜੀ। ਠੀਕ ਹੈ ਬਾਈ। ਅੱਛਾ, ਪਹਿਲੀ ਵਾਰ ਸੂਣਾ ਘੋੜੀ ਨੇ ਜੀ।
ਹਾਂਜੀ ਬਾਈ।
ਠੀਕ ਹੈ ਬਾਈ।
ਹੂੰ, ਇਹਦੇ ਮੱਥੇ ਪਟਾ, ਪਿਛਲੇ ਦੋ ਪੈਰ ਚਿੱਟੇ ਆ ਜੀ।
ਮਾਰਕਾ ਇਹਦਾ ਕੀ ਆ ਗਿਆ ਪ੍ਰੋਪਰ ਬਾਈ? ਦੋ ਪੈਰ ਚਿੱਟੇ ਆ ਬਾਈ।
ਹੂੰ,
ਠੀਕ ਹੈ ਜੀ। ਤੇ ਇਹ ਸਵਾਰੀ ਦੀ ਬਾਈ ਕਿਵੇਂ ਹੈ ਜੀ?
ਨਹੀਂ, ਮੈਂ ਦੇਖਿਆ ਨਹੀਂ ਹਜੇ ਬਹਿ ਬੂ ਕੇ ਮੈਂ ਕਹਿ ਦਈਏ ਹਨਾ, ਨਹੀਂ ਇਹ ਦੇਖੀ ਨਹੀਂ, ਹੋ ਸਕਦਾ ਭਾਉਂਦੀ ਹੋਵੇ, ਲੱਗਦਾ ਤਾਂ ਸਾ- ਸਾਊ ਆ ਘੋੜੀ ਤਾਂ।
ਅੱਛਾ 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 ਜੀ।
ਤੇ
ਕੁਛ ਜਿਵੇਂ ਅੱਠ ਮਹੀਨੇ ਦੀ ਹੋ ਜਾਂਦੀ, ਆਪਾਂ ਸੋਚ ਲੈਂਦੇ ਵੀ ਆਪਾਂ ਵੀ ਕਿਉਂ ਸਵਾਰੀ ਕਰੀਏ ਜੇ, ਹਨਾ।
ਹਾਂਜੀ, ਨਹੀਂ ਨਹੀਂ ਬਾਹਲਾ ਫਿਰ ਤਾਂ ਹੀ ਉਹ ਆਪਾਂ ਤੋਰੀ ਵੀ ਨਹੀਂ ਇੰਨੀ ਉਦੋਂ।
ਅੱਛਾ ਬਾਈ, ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ।
ਤੇ ਇਸ ਤੋਂ ਬਾਅਦ ਬਾਈ ਆਪਣੀ ਆ ਗਈ ਫੇਰ ਕਮੈਤ ਘੋੜੀ ਜੀ, ਇਹ ਗਰਦਨ ਦਾ ਉਠਾ ਬਹੁਤ ਜ਼ਿਆਦਾ ਹੈ ਯਾਰ ਇਹਦਾ।
ਹਾਂ ਕਮੈਨ, ਬਿਲਕੁਲ ਬਿਲਕੁਲ ਵੀਰੇ ਬਿਲਕੁਲ। ਹਾਂਜੀ, ਉਹ ਵੀ ਵੀਰੇ ਉਧਰ ਤਾਮਿਲਨਾਡੂ ਵੱਲੋਂ ਘੋੜੀ ਆਪਣੇ ਕੋਲੇ ਆਈ ਆ।
ਤਾਮਿਲਨਾਡੂ ਫਿਰ ਬਾਈ ਗੇੜਾ ਲਾਇਆ ਉਹਨੇ ਜਾਂ ਫੋਨ ਫੋਨ ਤੇ ਮੰਗਾ ਲੈਂਦੇ?
ਇੱਕ ਅੱਧੀ ਵਾਰੀ ਤਾਂ ਲਾਉਣਾ ਹੀ ਪੈਂਦਾ, ਫਿਰ ਬਾਅਦ ਚ ਉਵੇਂ ਸਰਕਲ ਬਣ ਜਾਂਦਾ, ਚੁਆਇਸ ਪਤਾ ਉਹਨਾਂ ਨੂੰ ਆਪਣੀ ਲੱਗ ਜਾਂਦੀ ਆ, ਆਪਾਂ ਨੂੰ ਉਹਨਾਂ ਦੀ ਲੱਗ ਜਾਂਦੀ ਆ, ਫਿਰ ਐਂ ਸਰਕਲ ਚੱਲਦਾ ਰਹਿੰਦਾ ਜੀ।
ਅੱਛਾ। ਹੂੰ ਹੂੰ ਠੀਕ ਹੈ ਬਾਈ
ਇਹ ਘੋੜੀ ਬਾਈ ਤਰੇਹਠ ਪਲੱਸ ਹੋਊਗੀ, ਮੈਨੂੰ ਲੱਗਦਾ ਵੀ ਹੋ ਸਕਦਾ ਸਾਢੇ ਤਰੇਹਠ ਹੋਵੇ ਫੱਟੀ ਵਾਲੀ ਘੋੜੀ।
ਜੀ।
ਮੈਂ ਆਪਾਂ ਉਵੇਂ ਮਿਹਨਤੀ ਤਾਂ ਨਹੀਂ ਕੀਤੀ ਕਿ ਇਹ ਰਾਤ ਹੀ ਆਈ ਸੀਗੀ।
ਹੂੰ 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 ਹੂੰ
ਘੋੜੀ ਬਹੁਤ ਚੰਗੀ ਆ ਬਾਈ, ਲੈਂਥ, ਗਰਦਨ ਦਾ ਉਠਾ ਹਨਾ, ਬਰੀਕੀ ਬਰੂਕੀ ਬਹੁਤ ਆ।
ਜੀ। ਹੂੰ
ਹੁਣ ਇਹੋ ਜਿਹੀ ਘੋੜੀ ਜੇ ਆਪਾਂ ਲੈਂਦੇ ਹਾਂ, ਆਪਾਂ ਨੂੰ ਵੀ ਪਤਾ ਵੀ ਕੀ ਰੇਟ 'ਚ ਮਿਲਦੀ ਹੈ ਹਨਾ।
ਹੂੰ ਹਾਂ, ਮਾਰਕਾ ਵੀ ਸੋਹਣਾ ਇਹਦਾ ਘੋੜੀ ਦਾ ਬਾਈ।
ਘੋੜੀ ਬਹੁਤ ਚੰਗੀ, ਸੋਹਣਾ ਮਾਰਕਾ ਬਾਈ, ਸੋਹਣੀ ਆ ਸਾਰੀ ਘੋੜੀ ਬਾਈ, ਬਾਡੀ ਬੂਡੀ ਦੀ ਬਹੁਤ ਚੰਗੀ ਆ।
ਹੂੰ ਇਹ ਖਾਲੀ ਹੈ ਗੱਭਣਾ ਬਾਈ?
ਹਾਂਜੀ, ਇਹ ਖਾਲੀ ਨੇ ਵੀਰੇ, ਇਹ ਵੀ ਖਾਲੀ ਘੋੜੀ ਖਾਲੀ ਆ ਵੀਰੇ।
ਇਹ ਵੀ ਖਾਲੀ ਹੈ ਜੀ। ਠੀਕ ਹੈ ਜੀ। ਤੇ ਇਹ ਉਮਰ ਦੀ ਕਿੰਨੀ ਹੈ ਬਾਈ ਇਹ?
ਉਮਰ ਇਹਦੀ ਵੀ ਛੇ ਕੁ ਸਾਲ ਹੋਊ ਬਾਈ, ਛੇ ਕੁ ਸਾਲ ਦੀ ਉਮਰ ਆ ਜੀ ਬਿਲਕੁਲ ਜੀ।
ਛੇ ਸਾਲ। ਠੀਕ ਆ। ਪਹਿਲਾਂ ਬੱਚਾ ਬੁੱਚਾ ਕੀ ਦਿੱਤਾ ਇਹਨੇ, ਪਤਾ ਕੁਛ ਬਾਈ?
ਮੈਂ ਬੱਚੇ ਦਾ ਦਿੱਤੇ ਆ ਵੀਰੇ, ਪਰ ਨਹੀਂ ਮੈਂ ਇੰਨੀ ਨਹੀਂ ਡਿਟੇਲ ਲਈ, ਲੈ ਲਾਂਗੇ ਆਪਾਂ ਜੇ ਜਿਹਦੇ ਨਾਲ ਸੌਦਾ ਹੋਊਗਾ ਉਹਨੇ ਡਿਟੇਲ ਤਾਂ ਅਗਲੇ ਨੇ ਮੰਗਣੀ ਆ, ਫਿਰ ਆਪਾਂ ਮੰਗਾ ਦਾਂਗੇ ਫੋਟੋਆਂ ਫੋਟੋਆਂ ਨਾਲ।
ਅੱਛਾ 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 ਹਾਂ ਹਾਂ ਨਾ ਠੀਕ ਆ ਬਾਈ।
ਹਾਂ ਬਾਈ,
ਇਹ ਹੈ ਕਿਹੜੇ ਘੋੜੇ ਦੀ ਹੈ ਜੀ?
ਇਹ ਯਾਰ ਉੱਧਰ ਹੀ ਆ ਘੋੜਾ ਜਾਂ ਨਾਂ ਜਾਂ ਉਹਦਾ ਉਹਦਾ ਹੈਗਾ ਵੱਲਾ ਜਿਹਾ, ਤੇ ਆਪਾਂ ਕਹਿ ਦਈਏ ਉਹ ਫਿਰ ਬਾਅਦ ਚੋਂ ਗੱਲ ਦੇਣੀ ਆ ਜੇ ਹੈ ਨਾ, ਉਹਦਾ ਫਾਇਦਾ ਨਹੀਂ ਗਾ।
ਅੱਛਾ ਅੱਛਾ। ਹਾਂ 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 ਠੀਕ ਹੈ ਬਾਈ।
ਕਲੀਅਰ ਕਰਕੇ ਹੀ ਦੱਸਾਂ, ਕਿਉਂਕਿ ਨਾ ਇਹ ਕੱਲ੍ਹ ਹੀ ਗੱਲ ਜੀ ਉਹਨਾਂ ਨਾਲ ਹੋਈ ਸੀਗੀ, ਘੋੜੀ ਚੰਗੀ ਲੱਗੀ ਕਰਕੇ ਮੈਂ ਮੰਗਾ ਲਈ ਸੀਗੀ।
ਅੱਛਾ ਜੀ, ਮੰਗਾ ਲਈ ਬਾਈ।
ਹੂੰ ਲਾਈਨ ਦਾ ਤਾਂ ਯਾਰ ਬਣਾਉਣ ਨੂੰ ਤਾਂ ਬਣਾ ਵੀ ਦਿੰਦੇ, ਕੋਈ ਏਡੀ ਗੱਲ ਤਾਂ ਨਹੀਂ, ਲਾਈਨਾਂ ਬਣਾਈ ਜਾਂਦੇ ਸਾਰੇ, ਪਰ ਗੱਲ ਕੀ ਆ, ਲਾਈਨ ਨਾਲੋਂ ਪਹਿਲਾਂ ਘੋੜੀ 'ਚ ਕੁਛ ਹੋਣਾ ਚਾਹੀਦਾ।
ਠੀਕ ਹੈ ਜੀ। ਹਾਂ ਹਾਂ, ਵੀ ਘੋੜੀ ਆਪ ਕਿਵੇਂ ਦੀ ਹੈ ਜੀ?
ਲਾਈਨ ਤਾਂ ਬਾਅਦ 'ਚ ਆਪੇ ਹੀ ਚੱਲ ਪੈਂਦੀ ਹੈ।
ਹੂੰ
ਘੋੜੀ 'ਚ ਕਰੰਟ ਬਹੁਤ ਆ, ਘੋੜੀ ਬਾ- ਬਾਡੀਦਾਰ ਘੋੜੀ ਆ, ਮਤਲਬ ਬਹੁਤ ਸ਼ਾਨਦਾਰ ਘੋੜੀ ਆ।
ਠੀਕ ਹੈ ਬਾਈ।
ਹਾਂ, ਇਹ ਤਾਂ ਚਾਹੇ ਅਨਨੋਨ ਵੀ ਹੋਵੇ ਨਾ ਯਾਰ, ਤਾਂ ਵੀ ਕਿਆ ਬਾਤ ਆ ਘੋੜੀ।
ਹੂੰ ਨਾ ਹੋਊ ਤਾਂ ਚੰਗੇ ਘੋੜੇ ਦੀ ਬਾਈ, ਹਨਾ।
ਬਿਲਕੁਲ ਬਾਈ, ਉਹ ਨਾ ਯਾਰ ਨਾ ਜੇ ਉੱਥੇ ਪਤਾ ਨਹੀਂ ਕੀ ਇੰਗਲਿਸ਼ ਬਾਕਸ ਪਤਾ ਨਹੀਂ ਹੋ ਰਹੀ ਆ ਉਹ ਯਾਰ ਪੁੱਠਾ ਜਿਹਾ ਤੇ ਹੂੰ ਹੂੰ ਹੂੰ
ਠੀਕ ਹੈ ਬਾਈ। ਇੱਕ ਚੱਕਰ ਜੱਸੇ ਹੋਰ ਵੀ ਆ, ਮੈਂ ਕਈ ਵਾਰ ਕੀ ਦੇਖਿਆ ਵੀ ਜਾਨਵਰ ਚੰਗਾ ਹੁੰਦਾ ਤੇ ਸੋਹਣੇ ਘੋੜੇ ਦਾ ਹੁੰਦਾ, ਪਰ ਲੋਕ ਕੀ ਕਰਦੇ ਆ ਵੀ ਜਿਹਦਾ ਜ਼ਿਆਦਾ ਨਾਂ ਚੱਲਦਾ ਹੁੰਦਾ ਨਾ, ਉਹਦਾ ਬਣਾ ਕੇ ਵੇਚ ਦਿੰਦੇ ਆ ਉਹਨੂੰ।
ਹਾਂ ਬਿਲਕੁਲ।
ਉਹ ਜਿਹੜਾ ਦਰਮਿਆਨਾ ਘੋੜਾ ਕਹਿ ਲਈਏ ਆਪਾਂ, ਜਿਵੇਂ ਆਖਰ ਨੂੰ ਰਿਜ਼ਲਟ ਤਾਂ ਉਹਨੇ ਵੀ ਚੰਗਾ ਦਿੱਤਾ ਹੁੰਦਾ, ਉਹਦਾ ਹੱਕ ਮਾਰ ਦਿੰਦੇ ਘੋੜੇ ਦਾ ਲੋਕ ਯਾਰ।
ਫਿਰ ਬਈ ਵੇਚਣ ਵਾਲੇ ਵੀ ਮਜਬੂਰ ਹੁੰਦੇ ਆ, ਇਹ ਲੋਕ ਕਰਦੇ ਨੇ, ਫਿਰ ਗੱਲਾਂ ਲੰਬੀਆਂ ਹੋ ਜਾਂਦੀਆਂ, ਇਹ ਲੋਕ ਮਜਬੂਰ ਕਰਦੇ ਨੇ।
ਹੂੰ ਹੂੰ ਅੱਛਾ ਬਾਈ।
ਹਾਂ, ਵੀ ਇਹ ਚੀਜ਼ਾਂ ਘਵਾਉਣ ਨੂੰ।
ਹੂੰ ਹੂੰ
ਜੇ ਲੋਕ ਕਹਿਣ ਨਾ ਵੀ ਜਾਨਵਰ ਵੇਖ ਕੇ ਜਾਨਵਰ ਲੈਣਾ, ਠੀਕ ਹੈ, ਵੀ ਲਾਈਨ ਨਾਲ ਸਾਨੂੰ ਨਹੀਂ ਮਤਲਬ ਵੀ ਹਾਂ ਕੁਆਲਿਟੀ ਹੈਗੀ ਆ ਇਹਦੇ ਵਿੱਚ, ਚੱਲ ਜੇ ਲਾਈਨ ਨਹੀਂ ਵੀ ਪਤਾ।
ਹਾਂ ਹਾਂ
ਹੁਣ ਇਹੀ ਘੋੜੀ ਆ ਮੰਨ ਕੇ ਚੱਲ, ਘੋੜੀ ਤਾਂ ਇਹੀ ਆ ਨਾ, ਇਹ ਦਿਲਬਾਗ ਦੀ ਹੁੰਦੀ ਪੈਂਤੀ ਲੱਖ ਦੀ ਸੀ, ਹੈ ਸੀ ਕਿ ਨਹੀਂ?
ਹੂੰ ਹਾਂ ਹੂੰ ਬਿਲਕੁਲ ਬਾਈ ਜੀ।
ਤੇ ਫਿਰ ਬੱਚਾ ਤਾਂ ਉਹਨੇ ਵੀ ਉਹੀ ਦੇਣਾ, ਤੇ ਹੁਣ ਇਹ ਬੱਚਾ ਵੀ ਟੌਪ ਦੇ ਦਿੰਦੀ ਆ।
ਹੂੰ ਹੂੰ ਠੀਕ ਹੈ ਬਾਈ।
ਹੁਣ ਇਹ ਘੋੜੀ ਉਦੋਂ ਤੀਜੇ ਹਿੱਸੇ 'ਚ ਆ।
ਹੂੰ ਇਹ ਵੀ ਗੱਲ ਸਹੀ ਹੈ ਬਾਈ।
ਹੁਣ ਫਿਰ ਮੈਨੂੰ ਲਾਲਚ ਨੂੰ ਮੈਂ ਕਹਦੂੰਗਾ ਬਈ ਕਰਾ ਲਿਓ ਡੀ ਐਨ ਏ ਫਲਾਨਾ ਢਿੰਕਾ, ਉਹ ਫਿਰ ਬਾਅਦ 'ਚ ਲੋਕ ਐਂ ਲਫੜੇ 'ਚ ਪੈ ਜਾਂਦੇ ਕਈ ਵਾਰੀ, ਹਾਂ, ਕੇਰਾਂ ਤਾਂ ਪੈਸੇ ਬਹੁਤ ਚੰਗੇ ਲੱਗਦੇ ਆ।
ਹੂੰ ਰੌਲੇ ਪੈਂਦੇ ਫਿਰਦੇ ਆ ਬਾਈ ਇਹ
ਲੋਕਾਂ ਨੂੰ ਵੀ ਇਹ ਚਾਹੀਦਾ ਵੀ ਮਾੜਾ ਮੋਟਾ ਘੋੜੀ ਵੀ ਵੇਖੋ ਯਾਰ। ਮੈਂ ਕੱਲ ਹੁਣ ਵਛੇਰੀ ਵੇਖ ਕੇ ਆਇਆ ਬਾਈ, ਅਗਲਾ ਚਾਲੀ ਲੱਖ ਮੰਗਦਾ ਸੀ, ਮੈਂ ਤਿੰਨ ਦੀ ਵੀ ਨਹੀਂ ਲੈਂਦਾ ਉਹ ਜੀ।
ਅੱਛਾ, ਨਾਲੇ ਹੋਊ ਚੰਗੇ ਘੋੜੀ ਦੀ ਬਾਈ, ਠੀਕ।
ਟੋਪ ਦੇ ਦੀ ਢਾਈ ਲੱਖ ਵਾਲੇ ਦੀ ਉਹ ਵੀ ਫੀਸ ਦੀ ਹੈ। ਉਹ ਗੱਲ ਤਾਂ ਫਿਰ ਉਹੀ ਆ ਜਾਂਦੀ ਨਾ ਬਾਈ, ਜਾਨਵਰ ਪਹਿਲਾਂ ਜਾਨਵਰ ਦੇਖੋ ਬਾਈ।
ਠੀਕ ਹੈ ਬਾਈ।
ਠੀਕ ਆ, ਫਿਰ ਉਦੋਂ ਬਾਅਦ ਲਾਈਨ ਦਾ ਮਤਲਬ ਪੁੱਛਣ ਦਾ ਇਹ ਹੁੰਦਾ ਵੀ ਮੰਨ ਕੇ ਚੱਲ ਵੀ ਕਿਤੇ ਉਹਦੇ ਪਿਓ ਤੋਂ ਹੀ ਨਾ ਮਿਲਾ ਲਗੇ
ਵੀ ਬਰੀਡਿੰਗ ਅਸੀਂ ਕਰਾਉਣੀ
ਵੀ। ਹਾਂ, ਇਹ ਲਾਈਨ ਦਾ ਪੁੱਛਣ ਦਾ ਇਹ ਮਤਲਬ ਹੁੰਦਾ। ਇਹ ਇਹ ਚਲਾ ਲਿਆ ਟ੍ਰੈਂਡ
ਟ੍ਰੈਂਡ। ਕਈ ਲੋਕਾਂ ਦੇ ਦਿਮਾਗ 'ਚ ਇਹ ਕੀੜਾ ਹੁੰਦਾ ਵੀ ਮੈਂ ਤਾਂ ਫਲਾਣੇ ਘੋੜੇ ਦੀ ਹੀ ਬੱਚੀ ਲੈਣੀ ਆ, ਫਲਾਣੇ ਘੋੜੇ ਦਾ ਹੀ ਬੱਚਾ ਲੈਣਾ।
ਬਾਈ ਇਹ ਤਾਂ ਛੱਡ ਪਰੇ ਫਲਾਣੇ ਵਾਲਾ ਤਾਂ, ਇੱਥੇ ਸਿਸਟਮ ਹੋਰ ਹੋਇਆ ਪਿਆ।
ਹੂੰ
ਅਗਲਾ ਕਹਿੰਦਾ ਵੀ ਹੁਣ ਜੇ ਜੱਸੇ ਤੋਂ ਘੋੜੀ ਲੈ ਲਈ ਵੀ ਪੈਸੇ ਵੀ ਲਾਤੇ, ਵੀ ਸਾਡਾ ਖਣੀ ਨਾਂ ਨਹੀਂ ਬਣਨਾ ਬਾਅਦ 'ਚ ਵੀ ਘੋੜੀ ਆ ਗਈ, ਜੇ ਕਿਸੇ ਚੰਗੇ ਫਾਰਮ ਤੋਂ ਸਾਡੀ ਪੋਸਟ ਪਊਗੀ ਖਣੀ ਸਾਡਾ ਨਾਂ ਬਣ ਜਾਊਗਾ।
ਹੂੰ ਹਾਂ, ਹਾਂ, ਬਿਗ ਕੰਗ੍ਰੈਚੁਲੇਸ਼ਨ ਹੋਊਗਾ।
ਹਾਂ, ਵੀ ਵੱਡੀਆਂ ਪੋਸਟਾਂ ਪੈਣਗੀਆਂ, ਅਸੀਂ ਬਹੁਤ ਖਣੀ ਆਏ ਹੋ ਜਾਂਗੇ, ਤੇ ਮੂੰਹ ਵੀ ਫਿਰ ਦੂਜੇ ਪਾਸੇ ਲਾ ਦਿੰਦੇ ਨਾ ਅਗਲੇ।
ਹਾਂ
ਗੱਲ ਤਾਂ ਇਹ ਆ। ਤੇ ਜੇ ਫਾਰਮਾਂ ਵਾਲੇ ਵੱਡਿਆਂ ਵਾਲੇ ਬਾਈ, ਉਹ ਕਿਹੜਾ ਵੀ ਉਹਨਾਂ ਕੋਲੇ ਕਿਹੜਾ ਮਸ਼ੀਨ ਆ ਵੀ ਕੋਈ ਜਾਂ ਗਿੱਦੜ ਸਿੰਘ ਵੀ ਉਹ ਆਪ ਤਿਆਰ ਕਰਦੇ ਆ, ਲੈ ਕੇ ਤਾਂ ਉਹਨਾਂ ਨੇ ਵੀ ਆਈ ਹੋਣੀਆਂ, ਇੰਨੀਆਂ ਕਿੰਨੀਆਂ ਕਿ ਘਰੋਂ ਤਿਆਰ ਕਰੀ ਜਾਵੇ।
ਹਾਂ ਚਲੋ ਹਾਂ, ਉਹ ਫਾਰਮ ਦਾ ਚੱਲ ਆਪਾਂ ਇਹ ਕਹਿ ਦਿੰਦੇ ਵੀ ਜਿਵੇਂ ਜਿਹੜੇ ਕਾਰੀਗਰ ਬੰਦੇ ਆ ਚੰਗੇ ਫਾਰਮ ਵਾਲੇ ਵੀ ਉਹਨਾਂ ਨੇ ਕੁਆਲਿਟੀ ਬਾਈ ਚੁਣ ਚੁਣ ਕੇ ਰੱਖੀ ਹੁੰਦੀ ਆ, ਮਿਹਨਤ ਉਹ ਬੰਦਿਆਂ ਦੀ ਵੀ ਆ, ਦੇਖੋ ਆਪਾਂ ਕਹਿ ਦਈਏ।
ਹਾਂ, ਚੁਣ ਚੁਣ ਕੇ ਰੱਖ ਯਾਰ ਬਾਈ, ਫੁੱਲ ਮਿਹਨਤ ਆ, ਆਪਾਂ ਇਹ ਗੱਲ ਨਹੀਂ ਕਹਿੰਦੇਗੇ, ਪਰ ਆਈਆਂ ਤਾਂ ਉਹ ਵੀ ਆਪਣੇ ਵਰਗਿਆਂ ਤੋਂ ਹੀ ਆ।
ਹੂੰ ਹੂੰ ਹਾਂ ਹਾਂ, ਇਹ ਇਹ ਤਾਂ ਹੈ ਨਹੀਂ ਵੀ ਇੱਕ ਬੰਦੇ ਕੋਲ ਪੰਜਾਹ ਘੋੜੀਆਂ ਖੜੀਆਂ ਨੇ, ਪੰਜਾਹ ਦੀਆਂ ਪੰਜਾਹ ਉਹਦੇ ਘਰ ਬਰੀਡ ਹੋਈਆਂ ਨੇ।
ਜਾਂਦੇ ਜਾਂਦੀਆਂ ਤਾਂ ਬਈ ਆਪਣੇ ਵਰਗਿਆਂ ਕੋਲ ਹੀ ਆ। ਗੱਲ ਆ ਵੀ ਇੱਥੇ ਉਹ ਮੁੱਲ ਨਹੀਂ ਮਿਲਦਾ, ਠੀਕ ਆ ਨਾ।
ਹੂੰ ਹਾਂ
ਉੱਥੇ ਜਾ ਕੇ ਬਸ ਕਈ ਬੰਦੇ ਇਹ ਇਹੋ ਜਿਹੇ ਆ ਵੀ ਚੰਗੇ ਤੋਂ ਚੰਗਾ ਜਾਨਵਰ ਛੱਡ ਜਾਂਦੇ ਆ ਵੀ ਯਾਰ ਅਸੀਂ ਤਾਂ ਫਲਾਨੇ ਥਾਂ ਲਵਾਂਗੇ ਤੇ ਸਾਡੀ ਪੋਸਟ ਪਊਗੀ, ਸਾਡੀ ਫਲਾਨੇ ਬੰਦੇ ਨਾਲ ਫੋਟੋ ਹੋਊਗੀ ਤੇ ਸਾਡੀ ਪਤਾ ਨਹੀਂ ਕੀ ਚੜ੍ਹਾਈ ਹੋ ਜਾਊਗੀ।
ਹੂੰ ਹੂੰ ਸਹੀ ਗੱਲ ਆ ਬਾਈ।
ਪਰ ਜਾਨਵਰ ਉਹ ਲੈਵਲ ਦਾ ਹੁੰਦਾ ਨਹੀਂ ਗਾ ਜਿਹੜੇ ਲੈਵਲ ਦਾ ਜਾਨਵਰ ਉਹ ਪਹਿਲਾਂ ਛੱਡ ਕੇ ਗਏ ਹੁੰਦੇ ਹੋਰ ਬੰਦੇ ਕੋਲੇ।
ਹੂੰ ਛੱਡ ਕੇ ਗਏ ਹੁੰਦੇ ਆ, ਹਾਂ ਸਹੀ ਗੱਲ ਆ ਬਾਈ। ਤੇ ਆਪਣੀ ਇੱਕ ਆਪਾਂ ਨੀਲੀ ਘੋੜੀ ਦਿਖਾਈ ਆ, ਮਗਰ ਬੱਚੀ ਆ ਬਹੁਤ ਸੋਹਣੀ ਬਾਈ, ਉਹਦੀ ਡਿਟੇਲ ਕੀ ਹੈ ਜੀ?
ਇਹ ਹੈਗੀ ਵੀਰੇ ਖਲੀ ਦੀ, ਦਾਰਾਪੁਰ ਵਾਲੇ ਦੀ।
ਜੀ
ਠੀਕ ਆ ਬਾਈ, ਚੌਂਹਠ ਇੰਚ ਦੀ ਘੋੜੀ ਆ ਬਾਈ ਇਹ।
ਠੀਕ ਹੈ ਬਾਈ।
ਹੁਣ ਮੌਕੇ ਦੀ ਖਾਲੀ ਆ, ਮਹੀਨਾ ਕੁ ਕੋਈ ਹੋ ਗਿਆ ਹੋਊ ਸੂਈ ਨੂੰ ਇਹਨੂੰ।
ਹੂੰ ਠੀਕ ਹੈ ਬਾਈ।
ਠੀਕ ਹੈ ਜੀ। ਮਗਰ ਇਹਦੇ ਦੁੱਲੇ ਦੀ ਪੰਜ ਕਲਿਆਣ ਵਛੇਰੀ ਆ ਵੀਰੇ, ਬਹੁਤ ਸ਼ਾਨਦਾਰ ਘੋੜੀ ਇਹ ਵੀ।
ਠੀਕ ਹੈ ਬਾਈ।
ਹੁਣ ਖਾਲੀ ਮੌਕੇ ਦੀ, ਬਾਡੇਦਾਰ ਸੁੰਬ ਸੁੰਬ ਘੋੜੀ ਦਾ ਬਹੁਤ ਜ਼ਿਆਦਾ ਚੰਗਾ।
ਹੂੰ ਹੂੰ ਹੁਣ ਖਾ ਤੁਸੀਂ ਮੰਨ ਲਓ ਜਾਂ ਤਾਂ ਸਰਦੀ ਕਰਕੇ ਨਹੀਂ ਭਰਾਈ ਹੋਣੀ ਹੈ ਜੀ, ਜਿਵੇਂ ਸਰਦੀ ਚੱਲ ਰਹੀ ਹੈ।
ਹਾਂ, ਰੁਕ ਜਾਂਦੇ ਮਹੀਨਾ ਕੁ ਬਾਈ ਹਜੇ, ਹਜੇ ਮਾਰਚ ਚ ਮਿਲਾ ਦਾਂਗੇ ਸਹੀ ਤਾਂ, ਮੌਸਮ ਬੜਾ ਸਹੀ ਹੁੰਦਾ ਬਾਈ।
ਠੀਕ ਹੈ ਬਾਈ। ਇਹ ਕਿੰਨੇ ਕੁ ਸਮੇਂ ਤੋਂ ਆਪਣੇ ਕੋਲ ਘੋੜੀ ਬਾਈ?
ਇਹ ਹੈਗੀ ਆ ਵੀਰੇ, ਆਪਾਂ ਹੀ ਇਹ ਉਦੋਂ ਮਲਾਈ ਸੀਗੀ।
ਅੱਛਾ ਜੀ। ਅੱਛਾ, ਦੁੱਲੇ ਤੋਂ ਆਪਾਂ ਹੀ ਲੈ ਕੇ ਮਲਾਈ ਆ ਇਹ।
ਹਾਂ ਤੇ ਹਾਂ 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 ਵੀਰੇ, ਤੇ ਬਸ ਆਹ ਇਹਨੂੰ ਵੀ ਡੇਢ ਕੁ ਸਾਲ ਲਗਭਗ ਹੋ ਚੱਲਿਆ।
ਅੱਛਾ ਜੀ, ਆਪਣੇ ਕੋਲ ਹੋ ਗਿਆ।
ਹਾਂਜੀ,
ਠੀਕ ਆ ਬਾਈ। ਤੇ ਇਹਦਾ ਕੱਦ ਤਾਂ ਹੋ ਗਿਆ ਚੌਂਹਠ ਇੰਚ ਬਾਈ।
ਚੌਂਹਠ ਪਲੱਸ ਹੀ ਆ ਬਾਈ, ਚੌਂਹਠੋਂ ਬਾਹਰ ਆ ਕੁੜੀ। ਹਾਂ, ਕੱਦ ਕੁੱਦ ਬਹੁਤ ਚੰਗਾ ਬਾਈ।
ਅੱਛਾ ਬਾਈ, ਤੇ ਉਮਰ ਕਿੰਨੀ ਕੁ ਆ ਬਾਈ ਘੋੜੀ ਦੀ ਇਹਦੀ?
ਉਮਰ ਇਹਦੀ ਹੋ ਗਈ ਵੀਰੇ ਸਾਢੇ ਕੁ ਸੱਤ ਸਾਲ ਦੇ ਨੇੜੇ ਘੋੜੀ ਹੁਣ ਹੋ ਗਈ ਹੋਊਗੀ।
ਅੱਛਾ ਅੱਛਾ ਜੀ।
ਹਾਂ, ਸੱਤ।
ਸਵਾਰੀ ਸਵੂਰੀ ਦੀ ਤਾਂ ਬਾਈ ਮੱਝੂ ਕਲੇ ਤਕਰੀਬਨ ਪਾਸ ਹੀ ਹੁੰਦੇ ਆ ਹਨਾ।
ਬਹੁਤ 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 ਚੰਗੀ ਬਾਈ, ਬਹੁਤ ਚੰਗੀ ਸਵਾਰੀ ਦੀ।
ਠੀਕ ਆ ਬਾਈ। ਤੇ ਇਹ ਵੀ ਆਪਣਾ ਸੈੱਟ ਦੇਣ ਦਾ ਵਿਚਾਰ ਹੈਗਾ?
ਹੂੰ ਹਾਂ ਬੇਅੰਤ ਕੋਈ ਨਾ, ਜੇ ਕੋਈ ਮਤਲਬ ਚੰਗੇ ਰੇਟ 'ਚ ਆ ਇਹ ਘੋੜੀ ਵੀ ਵੱਡੀ ਆ ਹਨਾ, ਵੀ ਜੇ ਆਪਾਂ ਕੋਈ ਪੰਜ ਸੱਤ ਲੱਖ ਵਾਲਾ ਤਾਂ ਇਹ 'ਚ ਖੇਡ ਹੈ ਨਹੀਂ ਗੀ।
ਅੱਛਾ, ਹਾਂ ਹਾਂ, ਕੋਈ ਤੁਹਾਡੀ ਸਮਝ ਚ ਆਊਗਾ। ਹੂੰ ਹੂੰ ਹੂੰ
ਹੁਣ ਮਗਰ ਬਸ਼ੇਰੀ ਵੀ ਦੁੱਲੇ ਦੀ ਆ ਹਨਾ, ਤੇ ਚੰਗੇ ਰੇਟ 'ਚ ਹੀ ਜਾਣੀਆਂ ਯਾਰ ਬਾਈ ਹਨਾ।
ਹੂੰ ਠੀਕ ਆ ਬਾਈ, ਦੁੱਲੇ ਦੀ ਆ ਬਾਈ। ਹਾਂ ਹਾਂ, ਨਾ ਸਹੀ ਗੱਲ ਆ ਬਾਈ।
ਤੇ ਜਿਹਨੂੰ ਸੱਜਣ ਨੂੰ ਕਿਸੇ ਨੂੰ ਪਸੰਦ ਹੋਊਗੀ ਤਾਂ ਉਹ ਜ਼ਰੂਰ ਇੱਕ ਵਾਰੀ ਸੰਪਰਕ ਕਰਨ, ਕੋਈ ਗੱਲ ਨਹੀਂ, ਆਪਾਂ ਦੱਸ ਦਾਂਗੇ ਜੋ ਵੀ ਇਹਦਾ ਰੇਟ ਹੋਊਗਾ, ਕੋਈ ਏਡੀ ਗੱਲ ਨਹੀਂ ਗੀ।
ਠੀਕ ਆ ਬਾਈ,
ਹਾਂਜੀ, ਗੱਲ ਹੀ ਕੋਈ ਨਹੀਂ ਬਾਈ।
ਠੀਕ ਆ, ਦੋਵੇਂ ਜੋੜੇ ਦਾ ਬਾਈ। ਠੀਕ ਆ ਬਾਈ।
ਹਾਂਜੀ,
ਤੇ ਲਾਸਟ ਤੇ ਆਪਾਂ ਇੱਕ ਦਿਖਾਈ ਆ ਸਿੰਧੀ ਚਾਲ ਵਾਲੀ ਬਾਈ।
ਇਹ ਵੀਰੇ ਮੈਂ ਇੱਕ ਨੀਲੀ ਘੋੜੀ ਆਪਾਂ ਪਿਛਲੀ ਵਾਰ ਪਾਈ ਸੀ ਚਾਲ ਵਾਲੀ, ਉਹ ਬਹਿ ਗਈ ਸੀ, ਫਿਰ ਮੈਂ ਇਹ ਲੈ ਆਂਦੀ ਬਾਈ।
ਹਾਂ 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 ਹਾਂ, ਠੀਕ ਆ। ਅੱਛਾ,
ਤੇ ਜਦੋਂ ਇਹ ਘੋੜੀ ਲੈ ਆਂਦੀ, ਮੈਨੂੰ ਸ਼ੌਂਕ ਆ ਚਾਲ ਵਾਲੇ ਜਾਨਵਰ, ਇੱਕ ਮੈਂ ਰੱਖਦਾ ਹੀ ਹੁੰਦਾ।
ਚਾਲ ਵਾਲੇ ਦਾ ਜੀ।
ਹੁਣ ਝੂਟੇ ਝਾਟੇ ਲੈ ਲਏ ਆ, ਨਾਲੇ ਤਾਂ ਇਹ ਹਜੇ ਰਹਿਣੀ ਆਪਣੇ ਕੋਲੇ, ਜੇ ਵੀਡੀਓ 'ਚ ਵਹਿ ਗਈ ਵਹਿ ਗਈ, ਨਹੀਂ ਫਿਰ ਝੂਟੇ ਤਾਂ ਆਪਾਂ ਲਈ ਜਾਂਦੇ ਬਾਈ।
ਹਾਂ ਲਈ ਜਾਂਦੇ। ਇਹ ਖਾਲੀ ਹੈ ਜਾਂ ਗੱਭਣਾ ਬਾਈ?
ਹਾਂ, ਇਹ ਖਾਲੀ ਆ ਵੀਰੇ, ਇਹ ਖਾਲੀ।
ਇਹ ਇਹ ਖਾਲੀ ਆ।
ਇਹ ਘੋੜੀ ਬਾਈ ਭਾਅ 'ਚ ਆ, ਇਹ ਆਪਾਂ ਘੋੜੀ ਫਾਈਨਲ ਤੇ ਫਾਈਨਲ ਨੱਬੇ ਹਜ਼ਾਰ ਦੀ ਦੇਵਾਂਗੇ ਆਪਾਂ, ਇੰਨੇ 'ਚ ਆਪਾਂ ਨੂੰ ਆਈ ਆ।
ਅੱਛਾ ਬਾਈ, ਠੀਕ ਆ ਬਾਈ।
ਬਹੁਤ ਚੰਗੀ ਆ, ਸਵਾਰੀ ਦੀ ਮੇਲੇ ਵੀ ਜਿੱਤੀ ਹੋਈ ਆ, ਜੈਪੁਰ ਵੱਲੋਂ ਘੋੜੀ ਆਈ ਆ ਇਹ।
ਅੱਛਾ ਬਾਈ,
ਹਾਂ, ਇਹ ਵੀਰੇ ਇੱਕ ਦੋ ਰੇਸਾਂ ਇੱਧਰ ਆਪਣੇ ਨਗੌਰ ਜਿੱਤੀਆਂ ਵੀਆਂ ਇਹ।
ਤੇ ਬਈ ਜਿਵੇਂ ਆਪਾਂ ਕਹਿੰਦੇ ਵੀ ਮੀਟਰ ਲਾ ਕੇ ਕਿੰਨਾ ਕੁ ਰੇਵੀਆ ਹੋਣਾ ਇਹਦਾ?
ਮੀਟਰ ਲੱਗ ਤਾਂ ਯਾਰ ਹੋਊਗਾ ਲਗਭਗ ਪੈਂਤੀ ਪੁੰਤੀ ਦਾ, ਬੱਤੀ ਪੈਂਤੀ ਦਾ।
ਅੱਛਾ ਬਾਈ,
ਆਪਣੇ ਤਾਂ ਇੱਥੇ ਥਾਂ ਹੀ ਹੈ ਨਹੀਂ ਉਵੇਂ ਭਜਾਉਣ, ਤੇ ਨਾ ਹੀ ਆਪਾਂ ਨੂੰ ਉਨੀ ਤੋਰਨੀ ਆਉਂਦੀ ਆ ਉਹ ਤਰੀਕੇ ਨਾਲ।
ਜਦ ਆਪਾਂ ਇਹ ਤੋਰੀ ਆ, ਜਦ ਵੀ ਇਹ ਚਾਲ 'ਚ ਹੀ ਤੁਰੀ ਆ। ਹਾਂ ਹਾਂ,
ਆਪਾਂ ਤੈਨੂੰ ਪਤਾ ਵੀ ਬਹਿ ਕੇ ਬਸ ਸ਼ੌਂਕ ਦਾ ਗੇੜਾ ਦੇਣਾ ਵੀ ਸਿੰਧੀ ਤੇ ਬੈਠੇ ਆ, ਉਹ ਲੈਵਲ ਦੀ ਆਪਾਂ ਨਹੀਂ ਤੋਰ ਸਕਦੇ ਬਈ।
ਠੀਕ ਹੈ ਬਾਈ। ਹਾਂ, ਉਹ ਵੀ ਤਜਰਬੇ ਵਾਲਾ ਹੀ ਬੰਦਾ ਕਰ ਸਕਦਾ ਬਾਈ।
ਜਿਹੜੇ ਜਿਹੜਾ ਸਿਸਟਮ ਉਹਨਾਂ ਨੂੰ ਐਵੇਂ ਹਾਂ ਕਹਿ ਦੇਈਏ, ਜੇ ਉਹਨਾਂ ਦੀ ਚਾਲੀ ਚੱਲਦੀ ਆਪਣੀ ਉਹ ਤੀਹ ਤੁਰੂਗੀ।
ਹਾਂ, ਇਹ ਵੀ ਗੱਲ ਹੈਗੀ ਆ ਬਾਈ।
ਇਹ ਆ ਬਈ।
ਠੀਕ ਆ ਬਾਈ, ਇਹ ਆਪਣੇ ਛੇਆਂ ਜਾਨਵਰਾਂ ਦੀ ਡਿਟੇਲ ਹੋ ਗਈ ਬਾਈ, ਹਨਾ?
ਹਾਂਜੀ ਬਈ। ਹਾਂ ਇਹ ਹਾਂਜੀ ਹਾਂਜੀ ਬਾਕੀ ਆਪਾਂ ਨੂੰ ਵੀਰੇ ਬਹੁਤ ਵੱਡੀ ਮਹਾਰਾਜ ਦੀ ਕਿਰਪਾ ਰਹੀ ਆ, ਵੀਡੀਓ ਪਾਈ ਸੀ ਤੇ ਮੈਂ ਬਹੁਤ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੈਸ਼ਲ ਫੋਨ ਲਾ ਲਾ ਕੇ ਵਧਾਈਆਂ ਦਿੱਤੀਆਂ, ਤੇ ਬਹੁਤ ਵੀਰੇ ਉਹਨਾਂ ਨੇ ਮਤਲਬ ਵੀਡੀਓ ਨੂੰ ਸਲਾਹਿਆ ਬਾਈ, ਬਹੁਤ ਸਪੋਰਟ ਕੀਤੀ ਆ।
ਠੀਕ ਠੀਕ। ਹਾਂਜੀ। ਅੱਛਾ ਬਾਈ। ਬਿਲਕੁਲ ਜੀ ਬਾਈ।
ਵੀ ਕਹਿੰਦੇ ਬਾਈ ਵੀ ਸਾਨੂੰ ਅਸੀਂ ਪੂਰੀ ਵੀਡੀਓ ਦੇਖੀ ਆ, ਵੀ ਅਸੀਂ ਕਦੇ ਵੀਡੀਓ ਬਹੁਤ ਘੱਟ ਦੇਖਦੇ ਹਾਂ, ਸ਼ੁਰੂ 'ਚ ਮਾੜੀ ਦੇਖ ਕੇ ਛੱਡ ਦਿੰਦੇ ਆ।
ਹਾਂ ਵੀ ਲੋਕ ਦੋ ਤਿੰਨ ਮਿੰਟ ਵੀ ਛੱਡ ਛੱਡ ਦਿੰਦੇ ਆ। ਹਾਂ
ਉਹ ਕਹਿੰਦੇ ਬਾਈ ਪਰ ਤੇਰੀ ਸਾਰੀ ਵੀਡੀਓ ਦੇਖੀ ਅਸੀਂ ਬਹਿ ਕੇ, ਤੇ ਵੀ ਘਰਦਿਆਂ ਨਾਲ ਫੈਮਿਲੀ ਦੇ ਬਹਿ ਕੇ ਵੇਖੀ, ਵੀ ਬਹੁਤ ਵਧੀਆ ਲੱਗਾ, ਬਹੁਤ ਰਿਸਪੌਂਸ ਆਇਆ, ਤੇ ਜਾਨਵਰ ਵੀ ਬਹੁਤ ਚੰਗੇ ਵਿਖੇ, ਚੰਗੇ ਰੇਟ 'ਚ ਵਿਖੇ ਆ।
ਹਾਂ, ਠੀਕ ਹੈ ਬਾਈ। ਚਲੋ ਵਿਕੇ ਬਾਈ। ਹਾਂ ਹਾਂ ਹੂੰ
ਨਵਾਬ ਵਾਲੀ ਵਛੇਰੀ ਆਪਣੀ ਤੇ ਦਿਲਸ਼ਾਨ ਵਾਲੀ, ਇਹ ਵੀ ਚੰਗੇ ਫਾਰਮ 'ਚ ਗਈਆਂ।
ਹਾਂਜੀ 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 ਹਾਂਜੀ,
ਬਾਈ ਰਾਜੂ ਆਪਣਾ ਬਾਈ ਕੈਨੇਡਾ ਤੋਂ, ਤੇ ਬਾਈ ਤਾਰੀ ਆ ਉਹ ਦੌਧਰ ਤੋਂ, ਹਾਂਜੀ ਤਾਰਾ ਬਾਈ ਦਾ ਨਾਂ ਸ਼ਾਇਦ, ਹਾਂ ਦੌਧਰ ਤੋਂ, ਹਾਂਜੀ ਹਾਂਜੀ ਬਾਈ ਬਾਈ ਇੰਦਰਜੀਤ ਹੁਣੀ ਇਹ ਲੈ ਕੇ ਗਏ ਆ ਜੀ ਆਪਣੇ ਤੋਂ, ਮਤਲਬ ਬਹੁਤ ਵਧੀਆ ਲਈਆਂ ਰੇਟ 'ਚ ਤੇ ਵਧੀਆ ਚੰਗੇ ਥਾਂ ਜਾਵੜੀਆਂ ਬਾਈ, ਖੁਸ਼ੀ ਹੁੰਦੀ ਆ।
ਠੀਕ ਹੈ ਬਾਈ। ਹਾਂ ਹਾਂ, ਤਾਰਾ ਬਾਈ, ਬਾਈ ਇੰਦਰਜੀਤ ਹੋ ਗਏ। ਹੂੰ ਹੂੰ ਠੀਕ ਠੀਕ ਹੈ ਬਾਈ। ਖੁਸ਼ੀ ਹੁੰਦੀ ਹੈ ਬਾਈ। ਨਹੀਂ ਬਾਈ ਉਹਨਾਂ ਕੋਲ ਹੈ ਵੀ ਜਾਨਵਰ ਬਹੁਤ ਚੰਗੇ ਆ ਜੀ ਉਹਨਾਂ ਕੋਲ, ਚੰਗੀ ਕਲੈਕਸ਼ਨ ਆ ਵੀਰ ਉਹਨਾਂ ਕੋਲ ਜੀ।
ਹਾਂ ਵੀਰੇ, ਹਾਂਜੀ ਹਾਂਜੀ ਬਿਲਕੁਲ, ਬਾਕੀ ਬਿਲਕੁਲ ਬਿਲਕੁਲ ਵੀਰੇ, ਬਾਕੀ ਇਹੀ ਆ ਵੀਰੇ, ਸਾਰਿਆਂ ਦੀ ਸਪੋਰਟ ਨਾਲ ਹੀ ਆ ਹਨਾ।
ਹੂੰ ਹਾਂਜੀ ਹਾਂਜੀ
ਤੇ ਆਓ ਸਾਰੇ ਭਰਾ, ਜਾਨਵਰ ਹੋਰ ਵੀ ਬਹੁਤ ਚੰਗੇ ਖੜੇ ਆ ਸਾਰੇ, ਮੈਂ ਉਹੀ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦਾ ਵੀ ਰੂਟੀਨ ਦੇ ਵਿੱਚ ਬਾਈ ਜੀ ਜਾਨਵਰ ਬਹੁਤ ਚੰਗੇ ਚੰਗੇ ਖੜੇ ਰਹਿੰਦੇ ਆ ਜੀ।
ਹਾਂਜੀ ਹਾਂਜੀ ਖੜੇ ਰਹਿੰਦੇ ਬਈ। ਹਾਂ, ਕਿਉਂਕਿ ਜਿਹੜੀਆਂ ਆਪਾਂ ਉਸ ਦਿਨ ਦਿਖਾਈਆਂ ਸੀ ਜਿੰਨੀਆਂ, ਉਹ ਤਕਰੀਬਨ ਸਾਰੀਆਂ ਸੇਲ ਆਊਟ ਹੋ ਗਈਆਂ, ਤੇ ਅੱਜ ਨਵੇਂ ਸੀ ਸਾਰੇ ਜਾਨਵਰ, ਉਹ ਰੱਖ ਲਈਆਂ, ਦੇਤੀਆਂ।
ਹਾਂਜੀ ਉਹ ਹਾਂਜੀ, ਉਹਨਾਂ ਚੋਂ ਆਪਾਂ ਜਿਹੜੀਆਂ ਇੱਕ ਦੋ ਰੱਖਣੀਆਂ ਸੀ ਉਹ ਰੱਖ ਲਈਆਂ, ਬਾਕੀ ਹਾਂ ਸੋਲਡ ਹੋ ਗਈਆਂ ਵੀਰੇ।
ਹਾਂਜੀ
ਤੇ ਹੁਣ ਵੀ ਜਾਨਵਰ ਹਜੇ ਕਈ ਨਹੀਂ ਦਿਖਾਏ ਗਏ ਤਿੰਨ ਚਾਰ, ਕਿਉਂਕਿ ਘੋੜੀਆਂ ਇੱਕ ਦੋ ਸੂਈਆਂ ਸੀਗੀਆਂ ਤੇ ਹੋਰ ਵੀ ਚੰਗੀਆਂ ਚੰਗੀਆਂ ਵੀਰੇ ਹੈਗੀਆਂ ਬੱਚੀਆਂ ਵੀ।
ਅੱਛਾ ਬਾਈ। ਅੱਛਾ ਬਾਈ। ਘੋੜੀਆਂ, ਠੀਕ ਆ ਬਾਈ।
ਹਾਂਜੀ ਵੀਰੇ।
ਲਓ ਮਿੱਤਰੋ, ਬਾਈ ਦੇ ਤੁਹਾਨੂੰ ਛੇ ਜਾਨਵਰ ਦਿਖਾ ਦੇ ਮੈंने ਇਸ ਵੀਡੀਓ 'ਚ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੇ ਕਿਸੇ ਭਰਾ ਨੂੰ ਕੋਈ ਜਾਨਵਰ ਦੀ ਜ਼ਰੂਰਤ ਹੋਈ, ਕੋਈ ਪਸੰਦ ਆ, ਬਾਈ ਨੂੰ ਫੋਨ ਕਰ ਲਿਓ। ਬਾਕੀ ਜੇ ਸਲਾਹ ਵੀ ਲੈਣੀ ਹੋਈ ਤਾਂ ਵੀ ਬਾਈ ਨੂੰ ਫੋਨ ਕਰ ਲਿਓ, ਕਿਉਂਕਿ ਬਾਈ ਸਲਾਹ ਤੁਹਾਨੂੰ ਬਿਲਕੁਲ ਸਹੀ ਦੇਊਗਾ।
ਬਾਈ ਕੋਈ ਗੱਲ ਹੀ ਨਹੀਂ, ਜਦੋਂ ਮਰਜ਼ੀ ਕਰੋ ਬਾਈ, ਤੁਹਾਡੇ ਤੁਹਾਡਾ ਆਪਦਾ ਭਰਾ ਮੈਂ, ਠੀਕ ਹੈ ਨਾ, ਦਿਲ ਖੋਲ੍ਹ ਕੇ ਜਦੋਂ ਮਰਜ਼ੀ ਫੋਨ ਕਰੋ ਬਾਈ, ਗੱਲ ਹੀ ਕੋਈ ਨਹੀਂ ਯਾਰ।
ਹੂੰ। ਤੇ ਬਾਈ ਕੋਲ ਘੋੜਾ ਕਾਲੇ ਕਾਂਟੇ ਦਾ, ਵਿਸ਼ਵ ਰਤਨ ਕਾਂਟਾ, ਉਹਦੀ ਵੀ ਸਟੱਡ ਸਰਵਿਸ ਓਪਨ।
ਹੂੰ ਹੂੰ ਹੂੰ।
ਉਹਦੀ ਫੀਸ ਕਿੰਨੀ ਸੀ ਬਾਈ? ਮੈਂ ਫੀਸ ਇਕੱਤੀ ਇਕੱਤੀ ਰੱਖੀ ਹੋਈ।
ਉਹਦੀ ਇਕੱਤੀ ਰੱਖੀ ਆ ਜੀ, ਇਕੱਤੀ ਰੱਖੀ ਆ। ਬਾਕੀ ਨਾ ਕਈ ਬੰਦਿਆਂ ਦੀਆਂ ਘੋੜੀਆਂ ਹੀਟ ਨਹੀਂ ਕੱਢਦੀਆਂ, ਮਤਲਬ ਉਹਨਾਂ ਨੂੰ ਪ੍ਰੋਬਲਮ ਆ ਜਾਂਦੀ ਘੋੜੀਆਂ ਖੜੀਆਂ ਸਾਲ ਸਾਲ ਤੋਂ, ਉਹ ਆਪਣੇ ਨਾਲ ਸੰਪਰਕ ਕਰਕੇ ਘੋੜੀਆਂ ਭੇਜ ਵੀ ਸਕਦੇ, ਕਿਉਂਕਿ ਆਪਣੇ ਕੋਲੇ ਪੋਨੀ ਹੈਗਾ ਰੱਖਿਆ ਹੋਇਆ, ਡਾਕਟਰ ਹੈਗੇ ਆ, ਹਨਾ।
ਅੱਛਾ ਬਾਈ। ਹਾਂ ਹਾਂ। ਠੀਕ ਹੈ ਬਾਈ। ਹਾਂਜੀ
ਫਿਰ ਜਗ੍ਹਾ ਬਦਲਣ ਨਾਲ ਫਰਕ ਪੈਂਦਾ, ਆਪਾਂ ਇੱਥੋਂ ਗੱਭਣ ਕਰਾ ਕੇ ਵੀ ਘੱਲ ਦਿੰਦੇ ਆ, ਆਪਣੇ ਕੋਲੇ ਸੁਵਿਧਾ ਸਾਰੀ ਆ ਬਾਈ।
ਜੀ, ਸਾਰੀ ਹੈ ਬਾਈ।
ਬਿਲਕੁਲ ਬਾਈ।
ਠੀਕ ਹੈ ਜੀ।
ਤੇ ਜਿੰਨੇ ਬਾਹਰਲੇ ਵੀਰ ਐਨ ਆਰ ਆਈ ਜਿਨ੍ਹਾਂ ਦੇ ਰੱਖੀਆਂ ਵਾ, ਉਹਨਾਂ ਨੂੰ ਮਤਲਬ ਸਹੂਲਤਾਂ ਵੱਖਰੀਆਂ ਹੀ ਦੇਵਾਂਗੇ ਆਪਾਂ ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਬਾਹਰਲਿਆਂ ਲਈ ਅੱਡ ਆ ਸਪੈਸ਼ਲ ਸਹੂਲਤਾਂ।
ਬਾਈ ਖੁਦ ਐਨ ਆਰ ਆਈ ਆ ਤਾਂ ਕਰਕੇ।
ਹਾਂ ਬਾਈ, ਗੱਲ ਹੀ ਕੋਈ ਨਹੀਂ।
ਠੀਕ ਆ। ਲਓ ਮਿੱਤਰੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਜਰੂਰ ਦੱਸਿਓ ਬਾਈ। ਧੰਨਵਾਦ ਬਾਈ ਜੱਸੇ, ਬਹੁਤ ਬਹੁਤ ਤੁਹਾਡਾ ਜੀ।
ਓਕੇ ਬਾਈ ਜੀ, ਧੰਨਵਾਦ ਬਾਈ ਜੀ।
Thank you ਬਾਈ।